Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਸੰਗਤ ਜੀ, ਆਪ ਜੀ ਦੇ ਚਰਨਾਂ ਦੇ ਵਿੱਚ ਅੱਜ ਇੱਕ ਹੋਰ ਬੇਨਤੀ ਲੈ ਕੇ ਹਾਜ਼ਰ ਹੋਏ ਹਾਂ, ਆਪ ਜੀ ਪ੍ਰਵਾਨ ਕਰਿਓ ਜੀ। ਸੰਗਤ ਜੀ, ਸਿੱਖ ਧਰਮ ਦੇ ਵਿੱਚ ਸੰਪਟ ਦਾ ਬਹੁਤ ਮਹਾਤਮ ਹੈ। ਪੁਰਾਤਨ ਸਮਿਆਂ ਦੇ ਵਿੱਚ ਵੀ ਮਹਾਂਪੁਰਸ਼ ਕਿਸੇ ਖਾਸ ਕਾਰਜਾਂ ਦੀ ਸਿੱਧੀ ਵਾਸਤੇ ਸੰਪਟ ਦਾ ਪ੍ਰਯੋਗ ਕਰਦੇ ਹੁੰਦੇ ਨੇ। ਜਿਵੇਂ ਜੇ ਤੁਸੀਂ ਸੁਖਮਨੀ ਸਾਹਿਬ ਦਾ ਪਾਠ ਆਰੰਭ ਕੀਤਾ ਹੈ ਕਿਸੇ ਕਾਰਜ ਦੇ ਵਾਸਤੇ, ਉਹਦੇ ਵਿੱਚ ਹਰ ਅਸ਼ਟਪਦੀ ਦੀ ਸਮਾਪਤੀ ਤੇ ਸੰਪਟ ਲਾਣਾ ਹੈ। ਜਿਵੇਂ ਕਿ ਕਿਸੇ ਨੂੰ ਧਨ ਦੀ ਆਵਸ਼ਕਤਾ ਹੈ ਤੇ ਉਹ ਸੰਪਟ ਲਾਵੇ, ਪ੍ਰਭ ਕੇ simran ਰਿੱਧ ਸਿੱਧ ਨੌ ਨਿਧ, ਪ੍ਰਭ ਕੇ simran ਗਿਆਨ ਧਿਆਨ ਤਤ ਬੁੱਧ। ਫਿਰ ਅੱਗੋਂ ਸ਼ਲੋਕ ਪੜ੍ਹ ਕੇ ਅਸ਼ਟਪਦੀ ਦੀ ਆਰੰਭਤਾ ਕੀਤੀ ਜਾਵੇ। ਜਿਵੇਂ ਨਾਨਕਸਰ ਗੁਰਦੁਆਰੇ ਵਿੱਚ ਜਿਹੜਾ ਪਾਠ ਹੈ ਸੁਖਮਨੀ ਸਾਹਿਬ ਦਾ, ਬਾਬਾ ਆਨੰਦ Singh ਜੀ ਵੀ ਇਸ ਵਿਧੀ ਨਾਲ ਇਹ ਪਾਠ ਕਰਿਆ ਕਰਦੇ ਸਨ ਕਿ ਸੁਖਮਨੀ ਸਾਹਿਬ ਦੇ ਪਾਠ ਦੀ ਆਰੰਭਤਾ ਕਰਕੇ ਉਹਦੇ ਵਿੱਚ ਸੰਪਟ ਲਾਇਆ ਜਾਂਦਾ ਹੈ। ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ, ਭਗਤ ਜਨਾਂ ਕੇ ਮਨ ਬਿਸਰਾਮ। ਸੋ ਇਸੇ ਤਰ੍ਹਾਂ ਹੀ ਸੰਗਤ ਜੀ, ਜੇ ਆਪ ਵੀ ਕਿਸੇ ਕਾਰਜ ਵਿਸ਼ੇਸ਼ ਦੀ ਸਿੱਧੀ ਵਾਸਤੇ, ਕਿਸੇ ਅੜੇ ਹੋਏ ਕੰਮ ਦੇ ਸਿਰੇ ਚੜ੍ਹਾਉਣ ਵਾਸਤੇ ਜਾਂ ਧਾਰਮਿਕ ਉੱਨਤੀ ਵਾਸਤੇ, ਅਧਿਆਤਮ ਦੇ ਮਾਰਗ ਦੀ ਉਚਾਈ 'ਤੇ ਪਹੁੰਚਣ ਵਾਸਤੇ ਆਪ ਜੀ moolMantra ਦੇ ਵਿੱਚ ਸੰਪਟ ਲਾਉਂਦੇ ਹੋ ਤੇ ਉਹਦਾ ਜਿਹੜਾ ਮਹਾਤਮ ਹੈ ਉਹ ਕਥਿਆ ਨਹੀਂ ਜਾ ਸਕਦਾ, ਉਹਦਾ ਅਤਿ ਉੱਚਾ ਮਹਾਤਮ ਹੋ ਜਾਂਦਾ ਹੈ। ਇਹਨਾਂ ਗੱਲਾਂ ਦੇ ਪ੍ਰਮਾਣ ਸੰਤਾਂ ਮਹਾਂਪੁਰਸ਼ਾਂ ਨੇ ਵੀ ਦਿੱਤੇ ਹੋਏ ਨੇ। ਸੰਗਤ ਜੀ, moolMantra ਵਿੱਚ waheguru ਗੁਰੂ ਮੰਤਰ ਦਾ ਸੰਪਟ ਲਾ ਕੇ ਆਪ ਜੀ ਉਹਦੇ ਤੋਂ ਅੱਤ ਦਾ ਲਾਹਾ ਲੈ ਸਕਦੇ ਹੋ, 100 ਗੁਣਾ ਵੱਧ, 1000 ਗੁਣਾ ਵੱਧ ਲਾਹਾ ਲੈ ਸਕਦੇ ਹੋ। ਇਹ ਸੰਪਟ ਕਿਵੇਂ ਲਾਣਾ ਹੈ, ਆਪ ਜੀ ਦੀ ਕਿਰਪਾ ਨਾਲ ਆਪ ਜੀ ਦੇ ਚਰਨਾਂ ਪਾਸ ਇਹ ardas ਹੈ, ਪ੍ਰਵਾਨ ਕਰਿਆ ਜੇ। ਇੱਕ ਓੰਕਾਰ waheguru, ਸਤਿਨਾਮ waheguru, ਕਰਤਾ ਪੁਰਖ waheguru, ਨਿਰਭਉ waheguru, ਨਿਰਵੈਰ waheguru, ਅਕਾਲ ਮੂਰਤ waheguru, ਅਜੂਨੀ ਸੈਭੰ waheguru, ਜਪ ਗੁਰ ਪ੍ਰਸਾਦ waheguru, ਜਪ waheguru. ਆਦਿ ਸੱਚ waheguru, ਜੁਗਾਦਿ ਸੱਚ waheguru, ਹੈ ਭੀ ਸੱਚ waheguru, ਨਾਨਕ ਹੋਸੀ ਭੀ ਸੱਚ waheguru. ਸੰਗਤ ਜੀ, ਆਪ ਜੀ ਜਦੋਂ ਇਹ ਜਾਪ ਕਰੋਗੇ ਤੇ ਆਪ ਜੀ ਦਾ ਮਨ ਇੰਨਾ ਜੁੜੇਗਾ ਇਸ ਪਾਠ ਵਿੱਚ ਕਿ ਆਪ ਜੀ ਦਾ ਧਿਆਨ ਬਾਹਰ ਨਹੀਂ ਭਟਕੇਗਾ। ਆਪ ਜੀ ਕਿਰਪਾ ਕਰਕੇ ਇਹ ਕਰਕੇ ਵੇਖਿਓ। ਉਸ ਤੋਂ ਬਾਅਦ ਆਪ ਜੀ ਨੂੰ ਆਪ ਹੀ ਪਤਾ ਚੱਲ ਜਾਏਗਾ ਕਿ ਇਹ ਸੰਪਟ ਲਾਉਣ ਤੋਂ ਬਾਅਦ ਜੇ ਤੁਸੀਂ ਪਾਠ ਕਰਦੇ ਹੋ ਧਰਮ ਵਾਸਤੇ ਵੀ, ਤੇ ਆਪ ਜੀ ਦਾ ਮਨ ਇਹਦੇ ਵਿੱਚ ਇੰਨਾ ਜੁੜ ਕੇ ਇਸ ਪਾਠ ਦਾ ਆਨੰਦ ਪ੍ਰਾਪਤ ਕਰੇਗਾ ਜੋ ਆਪ ਜੀ ਨੂੰ ਖੁਦ ਮਹਿਸੂਸ ਹੋਵੇਗਾ। ਤੇ ਜੇ ਕਿਸੇ ਕਾਰਜ ਦੀ ਸਿੱਧੀ ਵਾਸਤੇ ਆਪ ਜੀ ਇਹ ਸੰਪਟ ਲਾ ਕੇ moolMantra ਸਾਹਿਬ ਦਾ ਪਾਠ ਕਰਦੇ ਹੋ ਤੇ ਉਹ ਵੀ ਅਤਿ ਉੱਚੇ ਮਹੱਤਮ ਵਾਲਾ ਹੋਵੇਗਾ। ਆਪ ਜੀ ਕਿਰਪਾ ਕਰਕੇ ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ, ਭੁੱਲ ਚੁੱਕ ਦੀ ਖਿਮਾ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।